ਰਾਜਪੂਤ ਭਾਈਚਾਰੇ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ। ਮੈਂ ਇਹਨਾਂ ਨੂੰ ਵਧਾਈ ਦਾ ਪਾਤਰ ਦਿੰਦਾ। ਉਹ ਜਿਹੜਾ ਰਾਜਪੂਤ ਚੌਂਕ ਹੈਗਾ, ਇਹ ਰਹਿੰਦੀ ਦੁਨੀਆ ਤੱਕ ਇਹ ਚੌਂਕ ਰਹੂਗਾ। ਔਰ ਇੱਕ ਮੈਂ ਬਰਾਦਰੀ ਨੂੰ ਸੰਦੇਸ਼ਾ ਦੇਣਾ ਚਾਹੁੰਦਾ ਵੀ ਤਕੜੇ ਹੋ ਜਾਓ, ਦੋ ਹਜ਼ਾਰ ਸਤਾਈ ਸੀਟਾਂ ਵਧ ਗਈਆਂ ਇੱਕ ਸੌ ਅੱਸੀ, ਇੱਕ ਸੌ ਸਤਾਰਾਂ ਤੋਂ ਵਧ ਗਈਆਂ ਇੱਕ ਸੌ ਅੱਸੀ। ਮੈਂ ਐਲਾਨ ਕਰਦਾ, ਜੇ ਟਿਕਟ ਪਾਰਟੀ ਦਊ ਠੀਕ ਹੈ, ਨਹੀਂ ਮੈਂ ਆਜ਼ਾਦ ਖੜੂੰਗਾ। ਭਾਈ ਐਮਪੀ ਐਮਪੀ ਦੀ ਟਿਕਟਾਂ ਵਧੀਆਂ ਸੱਤਰ ਤੇ ਟੋਟਲ ਇੰਡੀਆ ਦੀ ਟਿਕਟਾਂ ਅਹ, ਸੀਟਾਂ ਹੋਈਆਂ ਅੱਠ ਸੌ। ਠੀਕ ਆ, ਮੈਂ ਤੁਹਾਨੂੰ ਵਧਾਈ ਪਤਾ ਸਾਡਾ ਹੱਕ ਇੱਥੇ ਰੱਖ, ਉੱਦਾਂ ਕਿਸੇ ਨੇ ਨਹੀਂ ਕੋਈ ਦੇਣਾ।
ਹਾਂ,
ਬਿਆਲੀ ਹਜ਼ਾਰ ਵੋਟ ਹੈ ਜੀ ਇੱਥੇ ਆਪਣੀ।
ਮੈਂ ਇਹ ਕਹਿਣਾ ਸਾਰੇ ਭਾਈਚਾਰੇ ਨੂੰ, ਚਮਚੇ ਨਾ ਬਣੋ, ਕੜਛੀ ਬਣੋ ਵਰਤਾਣੇ ਵਾਲੇ। ਪਲੇਟ ਭਰੋ, ਚਮਚਾ ਪਲੇਟ ਖਾਲੀ ਕਰ ਦਿੰਦਾ ਵਾ।
ਵਾਹ ਜੀ।
ਚਮਚਾ ਨਾ ਬਣੋ ਤੁਸੀਂ, ਭਾਈਚਾਰੇ ਜੜ੍ਹਾਂ ਨਾ ਵੱਢੋ, ਭਾਈਚਾਰੇ ਜੜ੍ਹਾਂ ਲਾਓ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਨੂੰ, ਭਾਈਚਾਰੇ ਨੂੰ। ਇਕੱਠੇ ਹੋਵੋ, ਇਕੱਠੇ।